ਇਹ ਆਪਣੀ ਵੀਡੀਓ ਦੀ ਅੱਜ ਪਹਿਲੀ ਗਾਂ ਹੈ ਜੀ। ਬਾਈ ਜੀ, ਕੀ ਡਿਟੇਲ ਹੈ ਇਸ ਦੀ?
ਪਹਿਲਾ ਸੂਆ ਜੀ।
ਹਾਂਜੀ।
ਚਾਰ ਦੰਦ ਆ।
ਪਹਿਲਾ ਸੂਆ, ਚਾਰ ਦੰਦ।
ਹਾਂ, ਹਜੇ ਹਫਤਾ ਲੈ ਜੂਗੀ।
ਇੱਕ ਹਫਤਾ ਲੈ ਜੂਗੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੀ ਆਪਾਂ ਇਹਦੀ ਡਿਮਾਂਡ ਕਰਦੇ ਹਾਂ ਜੀ?
ਡਿਮਾਂਡ ਜੀ, ਇਹਦਾ ਮੁੱਲ ਕਿੰਨਾ ਮਰਜ਼ੀ ਕਰ ਲਈਏ ਜੀ।
ਹਾਂਜੀ।
1.5 ਲੱਖ ਦੀ ਵੱਛੀ ਦੇਵਾਂਗੇ।
1.5 ਲੱਖ ਦੀ ਵੱਛੀ ਹੈ ਇਹ।
ਹਾਂ।
ਤੇ ਕਿੰਨਾ ਦੱਸਿਆ ਤੁਸੀਂ, ਪਹਿਲੇ ਸੂਏ ਸੂਣਾ ਇਹਨੇ?
ਹਾਂ, ਪਹਿਲੇ ਸੂਏ।
ਪਹਿਲੇ ਸੂਏ। ਦੁੱਧ ਕਿੰਨਾ ਕੁ ਦੇ ਦੂ ਇਹ?
ਦੁੱਧ 30 ਪਲੱਸ ਦੇ ਦੂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਆਂ ਜੀ ਪਿੰਡ ਹਰੀਕੇ ਕਲਾਂ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਜਾਨਵਰ ਦਿਖਾਉਣੇ ਆ, ਦੁੱਧ ਵਾਲੇ ਜਾਨਵਰ ਆ ਇਹ, ਤੇ ਬਹੁਤ ਹੀ ਵਧੀਆ ਘੱਟ ਰੇਟਾਂ ਦੇ ਵਿੱਚ ਚੰਗੀ ਨਸਲ ਦੀਆਂ ਗਾਈਆਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਆਪਾਂ ਹੁਣ ਕਿਹੜੀ ਗਾਂ ਤੋਂ ਸ਼ੁਰੂ ਕਰਨਾ ਜਿਵੇਂ?
ਆ ਪਹਿਲਣ ਵਹਿੜ ਆ ਜੀ, ਚਾਰ ਦੰਦ ਆ।
ਠੀਕ ਹੈ ਜੀ। ਇਹ ਆਪਣੀ ਵੀਡੀਓ ਦੀ ਅੱਜ ਪਹਿਲੀ ਗਾਂ ਹੈ ਜੀ। ਬਾਈ ਜੀ, ਕੀ ਡਿਟੇਲ ਹੈ ਇਸ ਦੀ?
ਪਹਿਲਾ ਸੂਆ ਜੀ।
ਹਾਂਜੀ।
ਚਾਰ ਦੰਦ ਆ।
ਪਹਿਲਾ ਸੂਆ, ਚਾਰ ਦੰਦ।
ਹਾਂ, ਹਜੇ ਹਫਤਾ ਲੈ ਜੂਗੀ।
ਇੱਕ ਹਫਤਾ ਲੈ ਜੂਗੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੀ ਆਪਾਂ ਇਹਦੀ ਡਿਮਾਂਡ ਕਰਦੇ ਹਾਂ ਜੀ?
ਡਿਮਾਂਡ ਜੀ, ਇਹਦਾ ਮੁੱਲ ਕਿੰਨਾ ਮਰਜ਼ੀ ਕਰ ਲਈਏ ਜੀ।
ਹਾਂਜੀ।
1.5 ਲੱਖ ਦੀ ਵੱਛੀ ਦੇਵਾਂਗੇ।
1.5 ਲੱਖ ਦੀ ਵੱਛੀ ਹੈ ਇਹ।
ਹਾਂ।
ਤੇ ਕਿੰਨਾ ਦੱਸਿਆ ਤੁਸੀਂ, ਪਹਿਲੇ ਸੂਏ ਸੂਣਾ ਇਹਨੇ?
ਹਾਂ, ਪਹਿਲੇ ਸੂਏ।
ਪਹਿਲੇ ਸੂਏ। ਦੁੱਧ ਕਿੰਨਾ ਕੁ ਦੇ ਦੂ ਇਹ?
ਦੁੱਧ 30 ਪਲੱਸ ਦੇ ਦੂਗੀ ਜੀ ਬੱਚੀ।
30 ਪਲੱਸ ਦੁੱਧ ਦੇ ਦੂਗੀ।
ਹਾਂ, ਬਾਕੀ ਸਾਰਾ ਤੁਹਾਨੂੰ ਦਿਸੀ ਜਾਂਦਾ, ਆਰਡਰ ਵੇਖੋ ਜੋ ਮਰਜ਼ੀ ਵੇਖੋ।
ਤੇ ਵੇਖ ਸਕਦੇ ਆ ਆਪਾਂ ਬਾਡੀ ਤੋਂ ਜਮਾਂ ਸਟ੍ਰੇਟ ਇਹ ਗਾਂ, ਸਕਿਨ ਵੇਖ ਸਕਦੇ ਆ। ਬਾਈ, ਥੋੜਾ ਜਿਹਾ ਟੱਚ ਕਰਕੇ ਵੀ ਦਿਖਾ ਦਿਓ ਆਪਾਂ ਦਰਸ਼ਕਾਂ ਨੂੰ ਵੀ। ਲੇਵਾ ਦੇਖ ਸਕਦੇ ਆ ਆਪਾਂ ਪਿੱਠ ਪੁੜੇ ਤੋਂ, ਬਹੁਤ ਹੀ ਵਧੀਆ ਚੰਗੀ ਗਾਂ ਇਹ।
ਇਹ ਲੂਏ ਦਾ ਨਾ
ਤੇ ਕਿੰਨਾ ਮੁੱਲ ਬਾਈ ਜੀ ਆਪਾਂ ਕਿਹਾ ਇਹਦਾ?
ਬਸ ਡੇਢ ਦੀ ਦੇਵਾਂਗੇ।
ਡੇਢ ਦੀ ਇਹ ਦੇ ਦੇਣਗੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜੇ ਕਿਸੇ ਵੀਰ ਨੇ ਇਹ ਗਾਂ ਲੈਣੀ ਹੋਵੇ, ਆ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦਾ। ਲਓ ਜੀ, ਹੁਣ ਆਪਾਂ 2 ਨੰਬਰ ਗਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੇ ਬਾਈ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ ਸੂਣਾ ਇਹਨੇ।
ਹਾਂ, ਜੇ 10 ਤੋਂ 12 ਦਿਨ ਲੈ ਜੂਗੀ।
10 ਤੋਂ 12 ਦਿਨ ਸੂਣ ਦੇ ਵਿੱਚ ਇਹ ਲੈ ਜੂਗੀ।
ਦਿਨ ਲੈ ਜੂਗੀ, ਹਾਂ।
ਠੀਕ ਹੈ ਜੀ। ਤੇ ਕਿੰਨਾ ਆਪਾਂ ਮੁੱਲ ਮੰਗਦੇ ਹਾਂ ਜਿਹਦਾ?
ਪਹਿਲੇ ਸੂਏ ਮੰਨ ਕੇ ਚੱਲ ਇਹਨੇ 30 ਲੀਟਰ, 30 31 ਲੀਟਰ ਦੁੱਧ ਪਾਇਆ ਇਹਨੇ।
ਪਹਿਲੇ ਸੂਏ 30 31 ਲੀਟਰ ਦੁੱਧ ਇਹਨੇ ਪਾਇਆ, ਐਤਕੀ ਕਿੰਨਾ ਦੁੱਧ ਦੇਣ ਦੀ ਉਮੀਦ ਆ?
ਕਿਲੋ ਕੱਢਿਆ ਐਤਕੀ। ਹਾਂ, ਐਤਕੀ ਆਰਾਮ ਨਾਲ 40 ਦੇ ਪਲੱਸ ਜਾਊਗੀ ਬਾਹਰ।
40 ਦੇ ਪਲੱਸ ਇਹ ਗਾਂ ਜਾਊਗੀ।
ਹਾਂ,
ਤੇ ਮੁੱਲ ਕਿੰਨਾ ਮੰਗਦੇ ਆ ਬਾਈ ਜੀ ਆਪਾਂ?
ਬਸ ਇਹ 1.55 ਦੀ ਦੇਵਾਂਗੇ।
1.55 ਦੀ ਆਪਾਂ ਛੱਡਣੀ ਆ।
ਹਾਂ, ਦੇਵਾਂਗੇ। ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਇੱਕ ਵਾਰੀ ਆਪਾਂ ਕੋਲੇ ਹੋ ਕੇ ਗਾਂ ਦੇ ਦਿਖਾ ਦਿੰਨੇ ਆ। ਥਣ ਲੇਵੇ ਦੀ ਬਹੁਤ ਹੀ ਵਧੀਆ ਚੰਗੀ ਗਾਂ ਇਹ। 1,55,000 ਰੁਪਿਆ ਬਾਈ ਜੀ ਹੋਰੀ ਇਹਦਾ ਮੁੱਲ ਮੰਗਦੇ ਆ। ਦੂਜੇ ਸੂਏ ਇਹਨੇ ਸੂਣਾ ਤੇ 40 ਲੀਟਰ ਦੁੱਧ ਦੇਣ ਦੀ ਇਹਦੀ ਕੈਪੈਸਿਟੀ ਹੈਗੀ ਆ। ਪਹਿਲੇ ਸੂਏ ਇਹਨੇ 30 31 ਲੀਟਰ ਦੁੱਧ ਦਿੱਤਾ ਤੇ ਡਿਮਾਂਡ ਇਹਦੀ 1,55,000 ਬਾਈ ਹੋਰਾਂ ਨੇ ਕਹੀ ਆ। ਬੋਡੀ ਤੋਂ ਤੁਸੀਂ ਗਾਂ ਨੂੰ ਦੇਖ ਸਕਦੇ ਹੋ, ਬੋਡੀ ਢਾਂਚਾ ਉੱਤੋਂ ਜਮਾਂ ਸਿੱਧੀ ਸਟ੍ਰੇਟ ਗਾਂ। ਲੇਵੇ ਤੇ ਆਪਾਂ ਤੁਹਾਨੂੰ ਝਾਕੀ ਮਰਾ ਦਿੰਨੇ ਆ। ਬਹੁਤ ਹੀ ਵਧੀਆ। ਦੂਜੇ ਸੂਏ ਸੂਣਾ ਬਾਈ, ਕਿੰਨੇ ਦਿਨ ਰਹਿੰਦੇ ਇਹਦੇ?
ਹਜੇ 12 ਦਿਨ ਰਹਿੰਦੇ ਆ ਜੀ,
12 ਦਿਨ ਇਹਦੇ ਸੂਣ ਦੇ ਵਿੱਚ ਰਹਿੰਦੇ ਆ।
ਬਾਕੀ ਆ।
ਤੇ ਹੁਣ ਆਪਾਂ ਤੁਹਾਨੂੰ ਅਗਲੀ ਗਾਂ ਦਿਖਾਉਣੇ ਆ।
ਲਓ ਜੀ, ਜਿਹੜੀ 3 ਨੰਬਰ ਗਾਂ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੀ ਸੀ, ਉਹਦੇ ਬਾਰੇ ਆਪਾਂ ਜਾਣਕਾਰੀ ਲੈਣੇ ਆ। ਬਾਈ ਜੀ, ਕਿੰਨਵੇਂ ਸੂਏ ਇਹਨੇ ਸੂਣਾ ਹੁਣ?
ਦੂਜਾ ਸੂਆ ਸੂਣਾ ਬਾਈ ਜੀ।
ਦੂਜਾ ਸੂਆ ਸੂਣਾ ਇਹਨੇ।
ਹਾਂਜੀ ਹਾਂਜੀ ਹਾਂਜੀ, ਇੱਕ ਹਫਤਾ ਹਜੇ ਬਾਕੀ ਆ।
ਇੱਕ ਹਫਤਾ ਸੂਣ ਦੇ ਵਿੱਚ ਬਾਕੀ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਬਾਈ ਜੀ ਇਹ ਦੇਊਗੀ?
ਦੁੱਧ ਨੇ 28 ਲੀਟਰ ਕੱਢਿਆ ਜੀ ਪਹਿਲਣ ਨੇ।
28 ਲੀਟਰ ਪਹਿਲਣ ਨੇ ਕੱਢਿਆ।
ਹਾਂ, ਐਤਕੀ 34 35 ਕਿਲੋ ਦੁੱਧ ਆਰਾਮ ਨਾਲ ਵੈੜ ਦੇ ਦੂਗੀ।
34-35 ਲੀਟਰ ਦੁੱਧ ਇਹ ਵੈੜ ਆਰਾਮ ਨਾਲ ਦੇ ਦੂਗੀ।
ਛੱਡ ਕੇ ਰੱਸਾ ਢਿੱਲਾ ਛੱਡ ਕੇ ਤੋਰ।
ਕਿੰਨੇ ਦਿਨ ਤੁਸੀਂ ਦੱਸਿਆ ਸੂਣ ਦੇ ਵਿੱਚ ਰਹਿੰਦੇ?
ਇੱਕ ਹਫਤਾ ਲੈ ਜੂਗੀ ਜੀ ਹਜੇ।
ਤੇ ਆਪਾਂ ਕੀ ਡਿਮਾਂਡ ਕਰਦੇ ਹਾਂ ਜੀ ਇਹਦੀ?
ਬਸ ਇਹ ਮੁੱਲ ਕਿੰਨਾ ਮਰਜ਼ੀ ਕਰ ਦਈਏ ਜੀ, 1.25 ਦੀ ਦੇ ਦਿਆਂਗੇ।
1.25 ਦੀ ਆਪਾਂ ਇਹ ਦੇ ਦਾਂਗੇ।
ਲੈ ਬਾਈ ਯਾਰ, ਘੋੜੇ ਵਾਂਗੂ ਮਿਲ ਜੂ।
ਤੇ ਬਾਈ ਜੀ, ਜਿਹੜੇ ਆਪਾਂ ਪ੍ਰਾਈਜ਼ ਦੱਸੇ, ਮੌਕੇ ਤੇ ਕੋਈ ਮਾਨਤਾਨ ਹੋ ਜਾਂਦਾ ਮਾੜਾ ਮੋਟਾ?
ਹਾਂ ਹਾਂ, ਮਾਨਤਾਨ ਹੋ ਜੂਗਾ।
ਠੀਕ ਹੈ ਜੀ। ਤੇ ਪਿੰਡ ਤੇ ਆਪਣਾ ਨਾਮ ਇੱਕ ਵਾਰੀ ਫੇਰ ਦੱਸ ਦਿਓ ਜੀ, ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ।
ਪਿੰਡ ਆਪਣਾ ਹੈ ਹਰੀਕੇ ਕਲਾਂ ਜੀ,
ਹਾਂਜੀ,
ਜ਼ਿਲ੍ਹਾ ਮੁਕਤਸਰ ਆ ਜੀ।
ਜ਼ਿਲ੍ਹਾ ਮੁਕਤਸਰ ਹੈ। ਤੇ ਆਪਣਾ ਨੰਬਰ ਬੋਲ ਦਿਓ ਜੀ ਇੱਕ ਵਾਰੀ।
ਹਾਂਜੀ ਹਾਂਜੀ। 81949 ਜੀ 44432।
ਹਾਂਜੀ, ਠੀਕ ਹੈ ਜੀ। ਬਾਕੀ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜਾਣਾ। ਇਹ ਤਿੰਨ ਜਿਹੜੇ ਜਾਨਵਰ ਆਪਾਂ ਵੀਡੀਓ ਦੇ ਵਿੱਚ ਦਿਖਾਏ ਸੀ, ਪ੍ਰਾਈਜ਼ ਮੈਂਸ਼ਨ ਕਰੇ ਹੋਏ ਆ, ਨੰਬਰ ਸਕਰੀਨ ਤੇ ਚੱਲਦਾ ਹੋਊਗਾ। ਜੇ ਕਿਸੇ ਵੀਰ ਨੇ ਖਰੀਦਣੇ ਹੋਣ, ਨੰਬਰ ਫੋਨ ਕਰਕੇ ਜਾਣਕਾਰੀ ਲੈ ਸਕਦਾ। ਤੇ ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।